ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਅੱਜ ਦੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਜੀ ਕੰਡਿਆਰੀ ਦੇ ਬਾਰੇ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਆਪਣਾ ਮੇਨ ਇਹੀ ਹੁੰਦਾ ਤੇ ਆਪਾਂ ਨੂੰ ਪਤਾ ਲੱਗ ਜਾਵੇ ਯਾਨੀ ਕਿ ਇਹਦੇ ਵਿੱਚ ਕਿੰਨੇ ਗੁਣ ਹੁੰਦੇ ਨੇ। ਰਹੀ ਗੱਲ ਆਪਾਂ ਵੀ ਇਹ ਚੀਜ਼ ਕਿਵੇਂ ਵਰਤਣੀ ਹੈਗੀ, ਇਹ ਸਿਰਫ ਇੱਕ ਆਯੁਰਵੈਦਿਕ ਗਿਆਤਾ ਹੀ ਬੰਦਾ ਆਮ ਡਾਇਰੈਕਟ ਵਰਤ ਸਕਦਾ ਹੁੰਦਾ। ਕਦੇ ਵੀ ਸੋਸ਼ਲ ਐਪ ਦੇ ਉੱਪਰ ਨਾ ਆਪਾਂ ਕੋਈ ਚੀਜ਼ ਦੇਖ ਲਈ, ਜਿਵੇਂ YouTube ਵਗੈਰਾ ਤੋਂ ਆਪਾਂ ਦੇਖੀ ਵੀ ਆਹ ਚੀਜ਼ ਤੁਸੀਂ ਵਰਤੋ, ਜਾਂ ਕਾਫੀ ਦੇਖਿਆ ਹੁਣ ਜਿੰਮ ਟ੍ਰੇਨਰ ਵਗੈਰਾ ਕਾਫੀ ਦੱਸ ਰਹੇ ਨੇ ਅਸ਼ਵਗੰਧਾ ਵਰਤ ਲਓ ਜੀ ਤੇ ਤੁਹਾਡੀ ਬਾਡੀ 'ਚ ਇੰਨੀ ਤਾਕਤ ਆ ਜੂ ਨਾ, ਜਾਂ ਕੋਈ ਵਾਰ ਦੇਖਿਆ ਜਾਂ ਕੋਈ ਕਹਿ ਰਿਹਾ ਤੁਸੀਂ ਆਹ ਬੱਟੀ ਵਰਤੋ, ਮਤਲਬ ਗੋਲੀ ਵਗੈਰਾ ਵਰਤੋ ਜਾਂ ਕੈਪਸੂਲ ਵਰਤੋ ਜਾਂ ਫਲਾਨੀ ਕੰਪਨੀ ਦੀ ਚੀਜ਼ ਵਰਤੋ, ਤੁਹਾਨੂੰ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ। ਦੇਖੋ, ਗੱਲ ਰਹੀ ਤੇ ਮਹਿੰਗੀ ਸਸਤੀ ਦੀ ਨਹੀਂ ਹੁੰਦੀ, ਗੱਲ ਤਸੀਰ ਤੈਅ ਕਰਦੀ ਹੈਗੀ, ਮੌਸਮ ਤੈਅ ਕਰਦਾ, ਉਮਰ ਤੈਅ ਕਰਦੀ ਹੈਗੀ ਵੀ ਇਹਨੂੰ ਕਿਹੜੀ ਚੀਜ਼ ਦੇਣੀ ਹੈ, ਕਿਹੜੀ ਚੀਜ਼ ਨਹੀਂ ਦੇਣੀ। ਰਹੀ ਗੱਲ ਵੀ ਜੜੀ ਬੂਟੀ ਵਰਤੀਏ ਜਾਂ ਭਸਮ ਵਰਤੀਏ, ਉਹ ਰੋਗ ਦੇ ਨਿਰਭਰ ਹੁੰਦੀ ਹੈਗੀ। ਭਸਮ ਵਰਤਣ ਦੇ ਲਈ ਕੋਈ ਉਮਰ ਮਾਇਨੇ ਨਹੀਂ ਰੱਖਦੀ ਹੁੰਦੀ, ਰੋਗ ਦੇ ਉੱਤੇ ਖੜ੍ਹੀ ਹੁੰਦੀ ਚੀਜ਼ ਵੀ ਆਪਾਂ ਰੋਗ ਕਿਸ ਚੀਜ਼ ਦੇ ਨਾਲ ਇਹ ਲੋਟ ਹੋਣਾ, ਇਹਦੀ ਰੋਗ ਦਾ ਜੋ ਇਹਦਾ ਆਪਣਾ ਰੋਗ ਹੈਗਾ ਗਾ, ਉਹ ਕਿਸ ਲੈਵਲ ਦਾ ਗਾ। ਇਸ ਕਰਕੇ ਕੀ ਹੁੰਦਾ, ਕੋਈ ਇਹਦੇ ਵਿੱਚ ਉਹ ਨਹੀਂ ਹੁੰਦਾ ਵੀ ਭਸਮ ਜੜੀ ਬੂਟੀ ਵਰਤਣੀ ਆ, ਪਰ ਇਹ ਆਯੁਰਵੈਦਿਕ ਗਿਆਤਾ ਇਨਸਾਨ ਹੀ ਵਰਤ ਸਕਦਾ ਗਾ ਜਾਂ ਵੈਦ, ਹਕੀਮ, ਡਾਕਟਰ ਜਿਸ ਨੂੰ ਆਯੁਰਵੈਦਿਕ ਦਾ ਗਿਆਨ ਹੈ ਤੇ ਉਹੀ ਦੱਸ ਸਕਦਾ ਹੁੰਦਾ। ਕਿਉਂਕਿ ਜਿੰਨਾ ਟਾਈਮ ਦਰਸ਼ਨ, ਪ੍ਰਸ਼ਨ, ਸਪਰਸ਼ਨ ਬਾਰੇ ਨਹੀਂ ਨੌਲੇਜ ਹੈਗੀ ਸਾਨੂੰ, ਵਾਤ, ਪਿੱਤ, ਕਫ, ਰਜੋ, ਤਮੋ, ਸਤੋ ਬਾਰੇ ਨੌਲੇਜ ਨਹੀਂ ਹੈਗੀ, ਤੇ ਜੋ ਆਪਣੇ ਅੱਠ ਹੁੰਦੇ ਨੇ ਆਪਣਾ ਰੋਗ ਦੀ ਪਹਿਚਾਣ ਦੇ ਲਈ, ਜਿਵੇਂ ਨਾੜੀ, ਮੂਤਰ, ਮਲ, ਜੀਭ, ਸ਼ਬਦ, ਸਪਰਸ਼, ਨੇਤਰ, ਰੂਪ, ਤੇ ਉਹਦੇ ਬਾਰੇ ਸਾਨੂੰ ਨੌਲੇਜ ਨਹੀਂ ਹੈਗੀ, ਤੇ ਕਿਸ ਤਰ੍ਹਾਂ ਆਪਾਂ ਕਹਿ ਦੇਵਾਂਗੇ ਆਹ ਚੀਜ਼ ਵਰਤ ਲਵੋ। ਸਿੱਧੇ ਤੌਰ 'ਤੇ ਦੇਖੀਦਾ ਜਿਵੇਂ ਕਈ ਕੋਚ ਕਹਿ ਰਹੇ ਨੇ ਆਹ ਲਈ ਅਸ਼ਵਗੰਧਾ ਵਰਤ ਲਵੋ, ਤੇ ਉਹ 100 ਨੇ ਜੇ ਵਰਤੇ ਦੇ ਵਿੱਚ 80 ਨੂੰ ਸਾਈਡ ਇਫੈਕਟ ਹੋਣਾ। ਕਾਰਨ ਕੀ ਆ? ਆਯੁਰਵੈਦਿਕ ਇਹ ਚੀਜ਼ ਦੀ ਕਦੇ ਵੀ ਆਗਿਆ ਨਹੀਂ ਦਿੰਦਾ। ਉਹ ਤਸੀਰ, ਉਮਰ, ਮੌਸਮ ਤੇ ਉਹਦੀ ਪ੍ਰਕਿਰਤੀ ਨੂੰ ਜਾਣੇ ਤੋਂ ਬਗੈਰ ਕੋਈ ਵੀ ਚੀਜ਼ ਖਾਣ ਲਈ ਨਹੀਂ ਕਹਿੰਦਾ। ਅਗਰ ਕੋਈ ਇਹ ਗੱਲ ਕਹਿ ਰਿਹਾ ਵੀ ਇਹ ਚੀਜ਼ ਨੂੰ ਤੁਸੀਂ ਵਰਤੋ, ਤੁਹਾਡੇ ਲਈ ਫਾਇਦੇਮੰਦ ਆ, ਸਮਝ ਲਓ ਇੱਕ ਮਸ਼ਹੂਰ ਤੇ ਵਿਊ ਦੇ ਚੱਕਰ ਦੇ ਵਿੱਚ ਇਹ ਗੱਲ ਕਹਿ ਰਿਹਾ ਹੈਗਾ। ਆਯੁਰਵੈਦਿਕ ਕਦੇ ਵੀ ਇਹ ਚੀਜ਼ ਦੀ ਪ੍ਰਵਾਨਗੀ ਨਹੀਂ ਦਿੰਦਾ। ਤੇ ਸੋ ਆਪਾਂ ਹੁਣ ਗੱਲ ਕਰੀਏ ਕੰਡਿਆਰੀ ਦੇ ਬਾਰੇ। ਕੰਡਿਆਰੀ ਜਿਵੇਂ ਇੱਕ ਵੱਡੀ ਕੰਡਿਆਰੀ ਹੁੰਦਾ ਤੇ ਯਾਨੀ ਕਿ ਬੂਟੇ ਕਾਫੀ ਵੱਡੇ ਹੋ ਜਾਂਦੇ ਨੇ। ਜਿਹੜੀ ਛੋਟੀ ਕੰਡਿਆਰੀ ਹੁੰਦੀ ਆ ਤੇ ਉਹਦੀ ਯਾਨੀ ਕਿ ਜਿਹੜੇ ਆ ਮੈਂ ਦਿਖਾ ਰਿਹਾ ਗਾ ਜਾਮਣੀ ਫੁੱਲਾਂ ਵਾਲੀ ਤੇ ਇੱਕ ਚਿੱਟੇ ਫੁੱਲਾਂ ਵਾਲੀ ਹੈਗੀ, ਉਹ ਬਹੁਤ ਘੱਟ ਮਿਲਦੀ ਹੈਗੀ, ਉਹਦੇ ਵਿੱਚ ਤਾਂ ਬੇਅੰਤ ਗੁਣ ਹੁੰਦੇ ਨੇਗੇ। ਤੇ ਇਹਦੇ ਯਾਨੀ ਕਿ ਆਮ ਸਾਡੇ ਮਾਲਵੇ ਦੇ ਵਿੱਚ ਤਾਂ ਇਹਨੂੰ ਯਾਨੀ ਕਿ ਆਪਾਂ ਸ਼ੰਕਨ ਮੋਹਲੀ, ਕੋਈ ਸ਼ੰਕਨ ਮੋਹਲੀ, ਵੱਖੋ ਵੱਖ ਨਾਵਾਂ ਦੇ ਉੱਤੇ ਜਾਣਿਆ ਜਾਂਦਾ, ਪਰ ਇਹਨੂੰ ਕੰਡਿਆਰੀ ਇਸ ਕਰਕੇ ਕਹਿੰਦੇ ਨੇ ਕੰਡੇ ਬਹੁਤ ਜ਼ਿਆਦਾ ਹੁੰਦੇ ਨੇ ਤੇ ਇਹ ਛੋਟੀ ਕੰਡਿਆਰੀ ਦੇ ਨਾਮ ਦੇ ਉੱਪਰ ਆਯੁਰਵੈਦਿਕ ਦੇ ਵਿੱਚ ਇਸ ਦਾ ਨਾਮ ਆਉਂਦਾ ਗਾ। ਇਹ ਜਿਹੜੀ ਹੁੰਦੀ ਹੈ ਤਸੀਰ ਦੇ ਵਿੱਚ ਗਰਮ ਹੁੰਦੀ ਆ, ਇਹਦੀ ਤਸੀਰ ਗਰਮ ਆ। ਦੂਜੇ ਨੰਬਰ ਤੇ ਰੁੱਖੀ ਆ, ਰੁੱਖੀ ਮਤਲਬ ਖੁਸ਼ਕ ਆ ਗਈ, ਤੇ ਸਵਾਦ ਦੇ ਵਿੱਚ ਕੌੜੀ ਆ ਤੇ ਤਿੱਖਤ ਆ ਗਈ ਤੇ ਹਲਕੀ ਹੁੰਦੀ ਆ। ਅਗਨੀ ਯਾਨੀ ਕਿ ਆਪਣੀ ਜਠਰ ਅਗਨੀ ਨੂੰ ਬਹੁਤ ਤੇਜ਼ ਕਰ ਦਿੰਦੀ ਆ ਇਹ। ਜਿਨ੍ਹਾਂ ਨੂੰ ਯਾਨੀ ਕਿ ਖੰਘ, ਬਲਗਮੀ ਖੰਘ ਰਹਿੰਦੀ ਹੈਗੀ ਤੇ ਉਹਦੇ ਵਾਸਤੇ ਬਹੁਤ ਹੀ ਰਾਮਬਾਣ ਯਾਨੀ ਕਿ ਇਹ ਕੰਡਿਆਰੀ ਦਾ, ਅਗਰ ਆਪਾਂ ਕੋਈ ਯੋਗ ਦੇ ਵਿੱਚ ਜਾਂ ਡਾਇਰੈਕਟ ਵਰਤਦੇ ਆਂਗੇ ਤੇ ਬਹੁਤ ਵਧੀਆ ਰੋਲ ਆ, ਯਾਨੀ ਕਿ ਖੰਘ ਵਗੈਰਾ ਨੂੰ, ਕਫ ਵਾਲੀ ਨੂੰ ਨਾਸ ਕਰਦੇ। ਜਿਨ੍ਹਾਂ ਨੂੰ ਦਮਾ, ਅਗਲੀ ਸਟੇਜ ਯਾਨੀ ਖੰਘ ਤੋਂ ਉੱਪਰ ਦੇ ਜਦੋਂ ਵਧੀ ਜਾਂਦੀ ਅੰਦਰ ਕਫ ਵਧੀ ਜਾਂਦੀ ਤਾਂ ਦਮਾ ਹੋ ਜਾਂਦਾ ਗਾ, ਦਮਾ, ਸਾਹ ਚੜ੍ਹਨਾ ਕਫ ਕਾਰਨ ਕਰਕੇ, ਤੇ ਉਹਦੇ ਉੱਤੇ ਬਹੁਤ ਹੀ ਯਾਨੀ ਕਿ ਵਧੀਆ ਕੰਮ ਕਰਦੀ ਆ। ਤੇ ਪੱਥਰੀ ਰੋਗ ਦੇ ਉੱਤੇ ਜਾਂ ਕਿਰਮ ਰੋਗ, ਜਿਨ੍ਹਾਂ ਦੇ ਪੇਟ ਦੇ ਵਿੱਚ ਕੀੜੇ ਪੈਦਾ ਹੋ ਜਾਂਦੇ ਨੇ, ਉਹਦੇ ਵਾਸਤੇ ਬਹੁਤ ਹੀ ਵਧੀਆ। ਜਾਂ ਵਾਯੂ, ਜਿਨ੍ਹਾਂ ਨੂੰ ਯਾਨੀ ਕਿ ਆਪਾਂ ਕਹਿ ਦਈਏ ਹਵਾ ਵਾਤ ਵਧੀ ਹੁੰਦੀ ਹੈ, ਤੇ ਉਹਦੇ ਉੱਤੇ ਬਹੁਤ ਸੋਹਣਾ ਕੰਮ ਕਰਦੀ ਹੈ। ਪ੍ਰਮੇਹ ਰੋਗ, ਪ੍ਰਮੇਹ ਰੋਗ ਹੁੰਦੇ ਨੇ ਧਾਤੂ ਰੋਗ, ਤੇ ਉਹਦੇ 'ਤੇ ਗੱਲ ਹੋ ਗਈ ਤੇ ਗਰਮ ਬਹੁਤ ਜ਼ਿਆਦਾ ਹੈ ਤੇ ਫਿਰ ਧਾਤੂ 'ਤੇ ਕਿਵੇਂ ਕੰਮ ਕਰੂ, ਕਿਉਂਕਿ 20 ਪ੍ਰਕਾਰ ਦਾ ਪ੍ਰਮੇਹ ਰੋਗ ਹੁੰਦਾ, ਉਹਦੇ ਵਿੱਚੋਂ ਜਿਹੜਾ ਵਾਤ ਪ੍ਰਕਿਰਤੀ ਵਾਲਾ ਪ੍ਰਮੇਹ ਆ ਤੇ ਉਹਨੂੰ ਇਹ ਖਤਮ ਕਰਦੀ ਹੈਗੀ ਜਿਹੜੀ ਕੰਡਿਆਰੀ ਹੈਗੀ। ਤੇ ਖਾਂਸੀ ਰੋਗ ਵਗੈਰਾ ਇਸ ਤਰ੍ਹਾਂ ਦੇ ਯਾਨੀ ਕਿ ਰੋਗਾਂ ਦੇ ਵਿੱਚ ਬਹੁਤ ਹੀ ਗੁਣਕਾਰੀ ਹੈ ਕੰਡਿਆਰੀ। ਤੇ ਬੇਅੰਤ ਜੋਗਾਂ ਦੇ ਵਿੱਚ ਬਲਗਮੀ ਰੋਗ, ਜਿਵੇਂ ਆਪਣਾ ਬਲਗਮ ਦੇ ਰੋਗ ਹੁੰਦੇ ਨੇਗੇ, ਤੇ ਉਹਨਾਂ ਦੇ ਵਿੱਚ ਤਾਂ ਬੇਅੰਤ ਇਹਦੇ ਵਿੱਚ ਗੁਣ ਹੀ ਗੁਣ ਨੇ। ਅਗਰ ਆਪਾਂ ਉਹਨਾਂ ਵਿੱਚ ਵਰਤਦੇ, ਜ਼ਿਆਦਾਤਰ ਇਹ ਸਰਦੀ ਦੇ ਵਿੱਚ ਹੀ ਵਰਤੀ ਜਾਂਦੀ ਆ, ਤੇ ਅਗਰ ਜੇ ਗਰਮੀ 'ਚ ਵਰਤਣੀ ਆ, ਰੋਗ ਦੀ ਕੰਡੀਸ਼ਨ 'ਤੇ ਨਿਰਭਰ ਆ ਵੀ ਜਿਵੇਂ ਰੋਗ ਜ਼ਿਆਦਾ ਕਫ ਪ੍ਰਕਿਰਤੀ ਵਾਲਾ ਮਰੀਜ਼ਾਂ ਨੂੰ ਆਪਾਂ ਵਰਤ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਗੀ। ਹਾਂ, ਕਈ ਵਾਰ ਕਾਰਨ ਕੁਝ ਹੋਰ ਹੁੰਦੇ ਨੇ ਤੇ ਲੱਛਣ ਕੁਝ ਹੋਰ ਹੁੰਦੇ ਨੇ। ਇਸ ਕਰਕੇ ਕੀ ਹੈਗਾ, ਇਹ ਆਯੁਰਵੈਦਿਕ ਗਿਆਤਾ ਹੀ ਜੜੀ ਬੂਟੀ ਜਾਂ ਭਸਮ ਕੋਈ ਵੀ ਚੀਜ਼ ਵਰਤਣੀ ਆ, ਗਿਆਨ ਤੋਂ ਬਗੈਰ ਕਦੇ ਵੀ ਨਾ ਵਰਤੋ। ਇਹ ਅੱਜ ਦੀ ਆਪਾਂ ਸਿਰਫ ਜਾਣਕਾਰੀ ਜੋ ਟੂਕ ਮਾਤਰ ਤੇ, ਫਿਰ ਵੀਡੀਓ ਬਹੁਤ ਲੰਮੀ ਬਣ ਜਾਂਦੀ ਹੈਗੀ। ਤੇ ਅਗਰ